ਇੱਕ ਸਾਈਨ ਫਰੀਦਕੋਟ ਦੇ ਵਿੱਚ ਲੱਗੇ ਨੇ, ਜਿਸ ਵਿੱਚ ਦਰਸਾਇਆ ਗਿਆ ਸੀ ਕਿ ਇਧਰੋਂ ਚਿੱਟਾ ਮਿਲਦਾ ਹੈ। ਅਕਸਰ ਕਹਿਣ ਨੂੰ ਤੇ ਸਾਨੂੰ ਮਿਲਦਾ ਸੀ, ਪਰ ਪਹਿਲੀ ਵਾਰ ਹੋਇਆ ਸੀ ਕਿ ਫਰੀਦਕੋਟ ਦੇ ਬਾਜੀਗਰ ਬਸਤੀ ਦੀਆਂ ਜਿਹੜੇ ਇੱਥੇ ਪਾਰਕ ਹੈਗਾ, ਉਸ ਦੀਆਂ ਦੀਵਾਰਾਂ ਦੇ ਉੱਪਰ ਇਹ ਲਿਖਿਆ ਗਿਆ ਸੀ। ਆਂਗਣਵਾੜੀ ਦੇ ਸਕੂਲ ਦੀ ਗੱਲ ਕਰੀਏ, ਉਸ ਦੀ ਕੰਧ ਦੇ ਉੱਪਰ ਵੀ ਇਹ ਜਿਹੜਾ ਸਾਈਨ ਲਿਖੇ ਗਏ ਸੀ ਕਿ ਇੱਥੋਂ ਇੱਧਰ ਚਿੱਟਾ ਮਿਲਦਾ ਹੈ, ਇੱਥੋਂ 1 ਕਿਲੋਮੀਟਰ ਅੱਗੇ ਚਿੱਟਾ ਮਿਲਦਾ ਹੈ। ਚਿੱਟਾ ਪੰਜਾਬ ਦੀ ਜਵਾਨੀ ਨੂੰ ਲਗਾਤਾਰ ਖਾ ਰਿਹਾ, ਘੁਣ ਵਾਂਗ ਖਾ ਚੁੱਕਿਆ ਹੈ, ਪਰ ਉਸ ਦੇ ਬਾਵਜੂਦ ਅਜਿਹੀਆਂ ਤਸਵੀਰਾਂ ਸਾਹਮਣੇ ਆਉਣੀਆਂ ਇੱਕ ਸਵਾਲ ਖੜੇ ਕਰਦੇ ਨੇ। ਤਸਵੀਰਾਂ ਚੜਾ ਰਹੀਆਂ ਨੇ ਸਰਕਾਰਾਂ ਨੂੰ, ਫਰੀਦਕੋਟ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕਿ ਹਲੇ ਵੀ ਚਿੱਟਾ ਵਿਕ ਰਿਹਾ, ਤੁਸੀਂ ਭਾਵੇਂ ਲੱਖ ਦਾਅਵੇ ਕਰ ਲਓ। ਉਹ ਦੱਸ ਵੀ ਰਹੇ ਨੇ ਕਿ ਇਸ ਪਾਸੇ ਵਿਕ ਰਿਹਾ। ਸਵਾਲ ਉਹੀ ਖੜਾ ਹੋ ਜਾਂਦੇ ਨੇ ਕਿ ਇਹਦੇ ਵਿੱਚ ਹੁਣ ਕਾਰਵਾਈ ਕੀ ਹੁੰਦੀ ਹੈ? ਕੀ ਲਿਖਣ ਵਾਲਿਆਂ ਦੇ ਖਿਲਾਫ ਕਾਰਵਾਈ ਹੁੰਦੀ ਹੈ ਜਾਂ ਫਿਰ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਹੁੰਦੀ ਹੈ? ਪੰਜਾਬ ਦੇ ਵਿੱਚ ਚਿੱਟਾ ਹਲੇ ਵੀ ਵਿਕ ਰਿਹਾ, ਇਹ ਕੀ ਇਹ ਸਵਾਲ ਹੈ ਸਮੇਂ ਦੀਆਂ ਸਰਕਾਰਾਂ ਨੂੰ ਅਤੇ ਪੁਲਿਸ ਨੂੰ ਕਿ ਵਾਕਈ ਚਿੱਟਾ ਹਾਲੇ ਮਿਲ ਰਿਹਾ? ਇੱਕ ਸਾਈਨ ਫਰੀਦਕੋਟ ਦੇ ਵਿੱਚ ਲੱਗੇ ਨੇ, ਜਿਸ ਵਿੱਚ ਦਰਸਾਇਆ ਗਿਆ ਸੀ ਕਿ ਇਧਰੋਂ ਚਿੱਟਾ ਮਿਲਦਾ ਹੈ। ਅਕਸਰ ਕਹਿਣ ਨੂੰ ਤੇ ਸਾਨੂੰ ਮਿਲਦਾ ਸੀ, ਪਰ ਪਹਿਲੀ ਵਾਰ ਹੋਇਆ ਸੀ ਕਿ ਫਰੀਦਕੋਟ ਦੇ ਬਾਜੀਗਰ ਬਸਤੀ ਦੀਆਂ ਜਿਹੜੇ ਇੱਥੇ ਪਾਰਕ ਹੈਗਾ, ਉਸ ਦੀਆਂ ਦੀਵਾਰਾਂ ਦੇ ਉੱਪਰ ਇਹ ਲਿਖਿਆ ਗਿਆ ਸੀ। ਫਿਲਹਾਲ ਹੁਣ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਕਾਲਾ ਕਰ ਦਿੱਤਾ ਗਿਆ। ਫਰੀਦਕੋਟ ਪੁਲਿਸ ਵੱਲੋਂ ਪਹੁੰਚ ਕੇ ਕਾਲਖ ਮਲ ਦਿੱਤੀ ਗਈ ਹੈਗੀ ਹੈ। ਇਧਰ ਨਾਲ ਆਂਗਣਵਾੜੀ ਹੈਗਾ, ਆਂਗਣਵਾੜੀ ਦੇ ਸਕੂਲ ਦੀ ਗੱਲ ਕਰੀਏ, ਉਸ ਦੀ ਕੰਧ ਦੇ ਉੱਪਰ ਵੀ ਇਹ ਜਿਹੜਾ ਸਾਈਨ ਲਿਖੇ ਗਏ ਸੀ ਕਿ ਇੱਥੋਂ ਇੱਧਰ ਚਿੱਟਾ ਮਿਲਦਾ ਹੈ, ਇੱਥੋਂ 1 ਕਿਲੋਮੀਟਰ ਅੱਗੇ ਚਿੱਟਾ ਮਿਲਦਾ ਹੈ। ਇਹ ਏਰੀਏ ਦੀ ਗੱਲ ਕਰੀਏ ਤਾਂ ਜਦੋਂ ਵੀ ਫਰੀਦਕੋਟ ਪੁਲਿਸ ਵੱਲੋਂ ਮਿਸ਼ਨ ਕਾਸਕੋ ਤਹਿਤ ਚੈਕਿੰਗ ਕੀਤੀ ਜਾਂਦੀ ਹੈ ਤਾਂ ਇਸ ਏਰੀਏ ਦੇ ਵਿੱਚ ਵੀ ਕੀਤੀ ਜਾਂਦੀ ਆ। ਇੱਧਰ ਕਈ ਅਜਿਹੇ ਲੋਕ ਨੇ ਜੋ ਗਲਤ ਪ੍ਰਵਿਰਤੀ ਦੇ ਲੋਕ ਨੇ, ਜੋ ਫਰੀਦਕੋਟ ਪੁਲਿਸ ਦੀ ਲਿਸਟ ਵਿੱਚ ਹਨ, ਉਹਨਾਂ ਦੇ ਚੈਕਿੰਗ ਕੀਤੀ ਜਾਂਦੀ ਹੈ। ਪਰ ਇਹ ਲਿਖਣ ਦਾ ਕਾਰਨ ਸਵਾਲ ਖੜੇ ਕਰਦਾ ਕਿ ਇੱਕ ਪਾਸੇ ਸਰਕਾਰਾਂ ਦਾਅਵੇ ਕਰ ਰਹੀਆਂ ਨੇ ਕਿ ਅਸੀਂ ਨਸ਼ਾ ਖਤਮ ਕਰ ਦਿੱਤਾ, ਪਰ ਦੂਜੇ ਪਾਸੇ ਇਹ ਸਾਈਨ ਬੋਰਡ ਲੱਗੇ ਨੇ ਕਿ ਇੱਧਰ ਨਸ਼ਾ ਵਿਕਦਾ ਹੈ, ਇੱਧਰ ਚਿੱਟਾ ਵਿਕਦਾ ਹੈ। ਚਿੱਟਾ ਪੰਜਾਬ ਦੀ ਜਵਾਨੀ ਨੂੰ ਲਗਾਤਾਰ ਖਾ ਰਿਹਾ, ਘੁਣ ਵਾਂਗ ਖਾ ਚੁੱਕਿਆ ਹੈ, ਪਰ ਉਸ ਦੇ ਬਾਵਜੂਦ ਅਜਿਹੀਆਂ ਤਸਵੀਰਾਂ ਸਾਹਮਣੇ ਆਉਣੀਆਂ ਇੱਕ ਸਵਾਲ ਖੜੇ ਕਰਦੇ ਨੇ ਕਿ ਇਹ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿਤੇ ਨਾ ਕਿਤੇ ਦੱਸ ਵੀ ਰਹੇ ਹਨ ਕਿ ਇੱਧਰ ਵਿਕ ਰਿਹਾ, ਤੁਹਾਡੀਆਂ ਲੱਖ ਕਾਰਵਾਈਆਂ ਕੀਤੀਆਂ ਹੋਣ, ਪਰ ਇਹਦੇ ਨਾਲ ਜੇਕਰ ਇੱਧਰ ਮਿਲਦਾ ਹੈ ਤੇ ਫਿਰ ਕਾਰਵਾਈਆਂ ਕਿਹਦੀਆਂ ਕਿੱਥੇ ਨੇ? ਫਿਰ ਜੋ ਦਾਅਵੇ ਨੇ ਉਹ ਕੀ ਖੋਖਲੇ ਨੇ? ਕਿ ਪੰਜਾਬ ਦੇ ਵਿੱਚ ਅਜਿਹੀ ਆਉਂਦਾ ਰਹੇਗਾ? ਇੱਥੇ ਹਾਲਾ ਇੱਕ ਵਾਰ ਜਿਹੜੀ ਹੈਗੀ ਕਾਲਖ ਮਲ ਦਿੱਤੀ ਗਈ ਹੈ, ਪਰ ਕਾਲਖ ਮਲ ਨਾਲ ਇਹ ਚੀਜ਼ ਦਾ ਹੱਲ ਨਹੀਂ ਹੋਏਗਾ। ਪੰਜਾਬ ਦੇ ਵਿੱਚ ਹਲੇ ਵੀ ਜਿਹੜੀ ਜਵਾਨੀ ਹੈ ਚਿੱਟੇ ਦੀ ਗ੍ਰਿਫਤ ਦੇ ਵਿੱਚ ਹੋਈ ਹੈ। ਲਗਾਤਾਰ ਟੀਕੇ ਲਾ ਕੇ ਜਿਹੜੀ ਜਵਾਨੀ ਮਰ ਰਹੀ ਹੈ ਕਿ ਜਿੱਥੇ ਇੱਕ ਪਾਸੇ ਵਿਦੇਸ਼ਾਂ ਨੂੰ ਜਾ ਰਹੀ ਹੈ, ਦੂਜੇ ਪਾਸੇ ਪੰਜਾਬ ਦੇ ਵਿੱਚ ਲਗਾਤਾਰ ਜਵਾਨੀ ਜਿਹੜੀ ਹੈਗੀ ਹੈ ਨਸ਼ੇ ਦੇ ਦਲਦਲ ਵਿੱਚ ਫਸੀ ਹੋਈ ਹੈ। ਤੇ ਜਿਹਦੀਆਂ ਇਹ ਤਸਵੀਰਾਂ ਨੇ, ਇਹ ਤਸਵੀਰਾਂ ਚੜਾ ਰਹੀਆਂ ਨੇ ਸਰਕਾਰਾਂ ਨੂੰ, ਫਰੀਦਕੋਟ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕਿ ਹਲੇ ਵੀ ਚਿੱਟਾ ਵਿਕ ਰਿਹਾ, ਤੁਸੀਂ ਭਾਵੇਂ ਲੱਖ ਦਾਅਵੇ ਕਰ ਲਓ। ਉਹ ਦੱਸ ਵੀ ਰਹੇ ਨੇ ਕਿ ਇਸ ਪਾਸੇ ਵਿਕ ਰਿਹਾ, ਪਰ ਉਸ ਤੋਂ ਬਾਅਦ ਹੁਣ ਇਹ ਲੱਗਣ ਤੋਂ ਬਾਅਦ ਅਕਸਰ ਹੀ ਹਰਕਤ ਵਿੱਚ ਆਉਂਦੀ ਹੈ, ਪਰ faridkot ਪੁਲਿਸ ਹਰਕਤ ਵਿੱਚ ਆਈ, ਉਹਨਾਂ ਵੱਲੋਂ ਸਿਰਫ ਇੱਕ ਵਾਰ ਜਿਹੜਾ ਇਸ ਨੂੰ ਸਾਫ਼ ਕਰ ਦਿੱਤਾ ਗਿਆ। ਕੋਈ ਵੀ ਇਸ ਏਰੀਏ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਅੱਜ ਚੈਕਿੰਗ ਜਾਂ ਰੇਡ ਨਹੀਂ ਕੀਤੀ ਗਈਗੀ। ਤੇ ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਨਿਕਲ ਕੇ ਸਾਹਮਣੇ ਆਉਂਦੀ ਹੈ। ਹਾਲਾਂਕਿ ਜਿਹੜਾ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਆਏ ਦਿਨ ਹੀ ਕਿਤੇ ਨਾ ਕਿਤੇ ਗੈਂਗਸਟਰਾਂ ਅਤੇ ਗਲਤ ਪ੍ਰਵਿਰਤੀ ਲੋਕਾਂ ਦੇ ਖਿਲਾਫ ਰੇਡ ਕੀਤੀ ਜਾਂਦੀ ਹੈ। ਤੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਦਿਖਾਇਆ ਕਿ ਇਹ ਤਸਵੀਰਾਂ ਦੇ ਵਿੱਚ ਲਿਖਣ ਦੇ ਕਾਰਨ, ਕੰਧਾਂ 'ਤੇ ਲਿਖਣ ਦੇ ਕਾਰਨ ਇੱਕ ਵਾਰ ਟੀਚਰਾਂ ਦੇ ਵਿੱਚ ਵੀ, ਕਿਉਂਕਿ ਇੱਥੇ ਛੋਟੇ ਬੱਚੇ ਆਉਂਦੇ, ਉਹਨਾਂ ਦੇ ਵਿੱਚ ਵੀ ਇੱਕ ਵਾਰੀ ਸਹਿਮ ਦਾ ਮਾਹੌਲ ਬਣ ਗਿਆ ਸੀ। ਉਹਨਾਂ ਨੂੰ ਵੀ ਡਰ ਸੀ ਕਿ ਇਹ ਕਿਤੇ ਕਿਤੇ ਉਹਨਾਂ 'ਤੇ ਕੋਈ ਕਾਰਵਾਈ ਨਾ ਹੋਵੇ ਜਾਂ ਕੋਈ ਨਸ਼ੇੜੀ ਉਹਨਾਂ ਕੋਲ ਇੱਥੇ ਨਾ ਪੜ੍ਹ ਕੇ ਮੰਗਣ ਆ ਜੇ। ਤੇ ਇਹ ਪਰ ਸਵਾਲ ਖੜ੍ਹੇ ਹੁੰਦੇ ਨੇ ਕਿ ਇਹ ਚੀਜ਼ ਲਿਖੀ ਗਈ ਹੈ, ਕਿ ਇਹ ਸਵਾਲ ਉਹੀ ਖੜ੍ਹਾ ਹੋ ਜਾਂਦੇ ਨੇ ਕਿ ਇਹਦੇ ਵਿੱਚ ਹੁਣ ਕਾਰਵਾਈ ਕੀ ਹੁੰਦੀ ਹੈ, ਕੀ ਲਿਖਣ ਵਾਲਿਆਂ ਦੇ ਖਿਲਾਫ ਕਾਰਵਾਈ ਹੁੰਦੀ ਹੈ ਜਾਂ ਫਿਰ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਹੁੰਦੀ ਹੈ, ਜਾਂ ਫਿਰ ਸਰਕਾਰ 'ਤੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਤੁਹਾਡੇ ਏਰੀਏ ਦੇ ਵਿੱਚ ਚਿੱਟਾ ਹਾਲੇ ਵੀ ਇੱਧਰ ਵਿਕ ਰਿਹਾ ਹੈਗਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ faridkot ਪੁਲਿਸ ਇਹਦੇ ਵਿੱਚ ਕੀ ਕਾਰਵਾਈ ਕਰਦੀ ਹੈ, ਇਹਨਾਂ ਏਰੀਆ ਦੇ ਵਿੱਚ ਅੱਜ ਰੇਡ ਕਰਦੀ ਹੈ ਜਾਂ ਨਹੀਂ।
ਛੁੱਟੀਆਂ ਆ ਗਈਆਂ ਸੀ।
ਹਾਂਜੀ।
ਸੰਡੇ ਦੀ ਤੇ ਮੰਡੇ ਦੀ ਦੋ ਛੁੱਟੀਆਂ ਆ ਗਈਆਂ। ਅੱਜ ਅਸੀਂ ਸੈਂਟਰ ਜਦੋਂ ਖੋਲ੍ਹਿਆ ਤੇ ਸਾਡੀ ਨਿਗਾਹ ਸਿੱਧੀ ਉੱਥੇ ਹੀ ਪਈ ਹੈ, ਉੱਪਰ ਲਿਖਿਆ ਹੋਇਆ ਵੱਡੇ ਵੱਡੇ ਅੱਖਰਾਂ 'ਚ ਚਿੱਟਾ ਲਵੋ।
ਹੂੰ
ਇਹ ਨਹੀਂ ਪਤਾ ਸਾਨੂੰ ਕੱਲ੍ਹ ਲਿਖਿਆ ਕਿ ਅੱਜ ਲਿਖਿਆ, ਤੇ ਸਾਰਾ ਰੰਗ ਵਗੈਰਾ ਪਿੱਛੇ ਪਿਆ ਹੋਇਆ।
ਹੂੰ ਬਾਹਰ ਦੀਵਾਰ ਤੇ ਵੀ ਲਿਖਿਆ?
ਬਾਹਰ ਦੀਵਾਰ ਤੇ ਵੀ ਤਿੰਨ ਚਾਰ ਥਾਵਾਂ ਤੇ ਲਿਖਿਆ ਹੋਇਆ।
ਤੇ ਤੁਸੀਂ ਕੋਈ ਦੱਸਿਆ ਮੋਹਤਬਰ ਬੰਦੇ ਨੂੰ ਜਾਂ ਆਪਦੇ ਡਿਪਾਰਟਮੈਂਟ ਨੂੰ?
ਹਾਂਜੀ, ਅਸੀਂ ਐਮਸੀ ਨੂੰ ਫੋਨ ਕੀਤਾ ਹੋਇਆ, ਕਮਲਜੀਤ ਐਮਸੀ ਇੱਥੋਂ ਦੇ, ਤੇ ਉਹਨਾਂ ਨੂੰ ਫੋਨ ਕੀਤਾ ਪਰ ਹਜੇ ਤੱਕ ਕੋਈ ਨਹੀਂ ਆਇਆ ਸਾਡੇ ਕੋਲ।
ਹੂੰ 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 ਤਾਂ ਕੀ ਕੀ ਲੱਗਦਾ, ਸ਼ਰਾਰਤ ਕੀਤੀ ਕਿਸੇ ਨੇ ਜਾਂ ਮਤਲਬ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ?
ਇਹ ਨਹੀਂ ਹੁਣ ਸਾਨੂੰ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਕਿਸੇ ਨੂੰ ਫੜਾਉਣ ਦਾ ਤਰੀਕਾ ਉਹਨਾਂ ਦਾ ਵੀ ਲਿਖਿਆ ਹੋਇਆ ਵੀ 1 ਕਿਲੋਮੀਟਰ ਜਾਂ ਕਿਸੇ ਨੇ ਫੜਾਉਣ ਦਾ ਤਰੀਕਾ ਵੀ, ਸਾਡੇ ਨਾਲ ਤਾਂ ਕੋਈ ਕਿਸੇ ਦਾ ਹੈ ਨਹੀਂ ਇਹ ਜਾਂ ਕੁਝ।
ਹੂੰ ਹੂੰ।
ਕੈਮਰਾਮੈਨ ਧਰਮਿੰਦਰ ਨਾਲ jagbani ਟੀਵੀ ਲਈ ਜਗਤਾਰ ਸਿੰਘ।